ਗਲੇਸ਼ੀਅਰ ਆਪਾਂ ਪਹੁੰਚ ਚੁੱਕੇ ਹਾਂ ਤੇ ਬਰਫ਼ ਦੀਆਂ ਤਹਿਾਂ ਬਣੀਆਂ ਪਈਆਂ ਨੇ ਉੱਪਰ ਵਾਲੇ ਪਾਸੇ। ਘੋੜੇ ਵਾਲੇ ਮੇਰੇ ਵੀਰ ਧੱਕਾ ਬਹੁਤ ਕਰਦੇ, ਘੋੜੇ ਨਾਲ ਖਿੱਚ ਖਿੱਚ ਕੇ ਲੈ ਕੇ ਆਉਂਦੇ ਆ। ਇਹ ਜ਼ਿਆਦਾਤਰ ਬੱਚਿਆਂ ਨੂੰ ਲੈ ਕੇ ਜਾਂਦੇ ਨੇ ਸਮਾਨ ਤੇ ਬੱਚੇ। ਸਵੇਰ ਦੇ ਛੇ ਵੱਜ ਕੇ ਚਾਲੀ ਮਿੰਟ ਹੋ ਚੁੱਕੇ ਨੇ ਤੇ ਰੂਮ ਛੱਡ ਕੇ ਆਪਾਂ ਅੱਗੇ ਵਧਦੇ ਹਾਂ ਯਾਤਰਾ ਤੇ trek ਸ਼ੁਰੂ ਕਰਦੇ ਹਾਂ। ਤੇ ਇੱਥੇ ਆਪਾਂ ਸਮਾਨ ਜਮ੍ਹਾਂ ਕਰਾਤਾ ਸੀ ਬਾਈ ਕੋਲੇ ਹੀ। ਇਹ ਬਾਈ ਕਹਿੰਦਾ ਇੱਥੇ ਬੈਗ ਜਮ੍ਹਾਂ ਕਰ ਦੋ, ਪਰ ਨਹੀਂ, ਆਪਾਂ ਨੂੰ ਗਠੜੀ ਘਰ ਜਮ੍ਹਾਂ ਕਰਾਉਣਾ ਪਿਆ, ਲਾਈਨ ਬਹੁਤ ਲੰਬੀ ਸੀ ਉੱਥੇ। ਤਾਂ ਕਰਕੇ ਆਪਾਂ ਮਿੱਤਰ ਪਿਆਰੇ ਨਾਲ ਹੀ ਡਿਸਕਸ ਕਰ ਲਈ। gurudwara ਸਾਹਿਬ ਵਿੱਚ ਨਮਸਕਾਰ ਕਰਕੇ ਤੇ ਅੱਗੇ ਆਪਾਂ ਚੱਲਦੇ ਹਾਂ। ਵੱਜ ਗਏ ਨੇ ਸੱਤ ਵਜੇ ਦਾ ਟਾਈਮ ਹੋ ਚੁੱਕਿਆ। ਸਵੇਰ ਦੇ ਸੱਤ ਵੱਜ ਚੁੱਕੇ ਨੇ ਤੇ ਆਪਾਂ ਸੱਤ ਵਜੇ trek ਸ਼ੁਰੂ ਕਰ ਰਹੇ ਹਾਂ। ਆਪਾਂ ਇੱਕ ਤਾਂ ਸਾਢੇ ਨੌ ਵਾਲੀ ਅਰਦਾਸ ਹੁੰਦੀ ਜਿਹੜੀ ਉਹ 'ਚ ਨਹੀਂ, ਪਰ ਸਾਢੇ ਬਾਰਾਂ ਵਾਲੀ ਅਰਦਾਸ ਵਿੱਚ ਸ਼ਾਮਲ ਹੋਵਾਂਗੇ, ਤਾਂ ਕਰਕੇ ਹੌਲੀ ਹੌਲੀ ਚੱਲਾਂਗੇ ਆਰਾਮ ਨਾਲ। ਤੇ ਟੈਂਪਰੇਚਰ ਦੀ ਜੇ ਗੱਲ ਕਰੀਏ ਤਾਂ ਟੈਂਪਰੇਚਰ ਇੱਥੇ ਸੱਤ ਡਿਗਰੀ ਆ। ਠੰਡ ਆ ਗਈ, ਕੋਟ ਪਾਏ ਹੋਏ ਨੇ। ਬਾਕੀ ਅੱਗੇ ਜਾ ਕੇ ਦੇਖਦੇ ਆ ਮੌਸਮ ਕਿੱਦਾਂ ਦਾ। ਅਸੀਂ ਤਾਂ ਭਰਾਵਾ trek ਹੀ ਕਰਾਂਗੇ ਤੁਰ ਕੇ, ਅਸੀਂ ਨਹੀਂ ਜਾਂਦੇ ਘੋੜਿਆਂ ਘਾੜਾਂ ਤੇ। ਗੋਬਿੰਦ ਦਾ ਹੱਥ ਸਿਰ ਤੇ ਆ, ਇੰਨੀ ਛੇਤੀ ਨਹੀਂ ਦੱਬਦੇ। ਨੌਜਵਾਨ ਖੱਚਰਾਂ ਤੇ ਜਾਂਦੇ ਨੇ। ਇਹ ਕੋਈ ਇੰਨਾ ਵੀ ਮ- ਮੁਸ਼ਕਲ ਰਸਤਾ ਨਹੀਂ ਹੁੰਦਾ ਵੀ ਆਪਾਂ ਚਲੋ ਮਜਬੂਰੀ ਹੁੰਦੀ ਹਰੇਕ ਬੰਦੇ ਦੀ ਆਪਦੀ ਵੀ ਹੈ ਨਾ। ਕਈ ਬੰਦਿਆਂ ਨੂੰ ਪ੍ਰੋਬਲਮ ਹੁੰਦੀ ਆ ਸਾਹ ਸੂਹ ਦੀ ਜਾਂ ਕੋਈ ਪ੍ਰੋਬਲਮ ਬਿਮਾਰੀ ਹੁੰਦੀ ਆ, ਬਟ ਇੰਨਾ ਵੀ ਔਖਾ ਰਸਤਾ ਨਹੀਂ ਹੁੰਦਾ ਵੀ ਆਪਾਂ ਪੈਦਲ trek ਕਰ ਹੀ ਨਾ ਸਕੀਏ। ਆਰਾਮ ਨਾਲ ਬੰਦੇ, ਛੋਟੇ ਛੋਟੇ ਬੱਚੇ, ਬਜ਼ੁਰਗ, ਖਾਸ ਕਰ ਬੀਬੀਆਂ ਜਿਹੜੀਆਂ ਅੱਸੀ ਅੱਸੀ ਪਲੱਸ ਹੁੰਦੀਆਂ ਨੇ, ਉਹ ਵੀ ਆਰਾਮ ਨਾਲ trek ਕਰ ਲੈਂਦੀਆਂ ਨੇ ਦਮ ਲੈ ਲੈ ਕੇ। ਬਟ ਆਪਣੇ ਕਈ ਹੈਗੇ ਨੇ ਨੌਜਵਾਨ ਰੀਸੋ ਰੀਸ ਖੱਚਰਾਂ 'ਤੇ ਜਾਂਦੇ ਨੇ। ਤਾਰੀ ਬੌਸ, ਗੁੱਗੀ ਤੇ ਲਵੀ ਤੇ ਮੈਂ, ਚਾਰੇ ਅਸੀਂ ਉਹੀ ਬੰਦੇ ਆ ਜਿਹੜੇ ਪਿਛਲੀ ਵਾਰ trek ਕਰਕੇ ਗਏ ਸੀ hemkunt ਸਾਹਿਬ ਦਾ। ਦੋ ਬੰਦੇ ਜਿਹੜੇ ਸਾਡੇ ਨਾਲ ਆਏ ਨੇ ਨਵੇਂ, ਉਹ ਥੋੜ੍ਹਾ ਜਿਹਾ ਪਿੱਛੇ ਰਹਿ ਗਏ, ਪਰ ਉਹਨਾਂ ਅਸੀਂ ਨਾਲ ਲੈ ਕੇ ਜਾਵਾਂਗੇ ਤਾਂ ਕਿ ਤਾਲਮੇਲ ਬਣਾ ਕੇ ਰੱਖਿਆ ਜਾਵੇ, ਕਿਉਂਕਿ ਇੱਥੋਂ ਚੜ੍ਹਦਾ ਪਹਿਲਾਂ ਪਹਿਲਾਂ ਸਟਾਰਟਿੰਗ ਵੇਲੇ ਤਾਂ ਜ਼ੋਰ ਲੱਗਦਾ, ਥੋੜ੍ਹਾ ਇੰਜਨ ਗਰਮ ਕਰਨਾ ਪੈਂਦਾ ਗੱਡੀ ਦਾ, ਜ਼ੋਰ ਲੱਗਦਾ। ਕਈ ਬੰਦੇ ਢੇਰੀ ਢਾਹ ਲੈਂਦੇ ਨੇ, ਪਰ ਆਪਾਂ ਉਹਨਾਂ ਨਾਲ ਲੈ ਕੇ ਜਾਵਾਂਗੇ। ਇੱਕ ਸਾਡਾ ਬੰਦਾ ਜਸਟਨ ਜਸਟਨ ਰਹਿ ਗਿਆ, ਜਸਟਨ ਯੂਕੇ ਬੈਠਾ ਹੈਗਾ, ਪਰ ਅਗਲੀ ਵਾਰ ਆਪਾਂ ਟਰਾਈ ਕਰਾਂਗੇ ਵੀ ਜਸਟਨ ਨੂੰ ਨਾਲ ਲੈ ਕੇ ਆਈਏ। ਜਸਟਨ ਨੱਤ ਨੂੰ ਅਸੀਂ ਲੈ ਕੇ ਆਵਾਂਗੇ ਅਗਲੀ ਵਾਰ ਜੇ ਉਹ ਆਇਆ, ਜੇ ਉਹ ਬਾਹਰ ਬੈਠਾ ਹੈਗਾ ਤੇ ਉਹਦੇ ਨਾਲ trek ਕਰਨਾ ਸਵਾਦ ਵੱਖਰਾ। ਬੰਦਾ ਬਹੁਤ ਘੈਂਟ ਸਾਡਾ ਯਾਰ।
ਇਹ ਸਾਰੀ ਬਰਫ਼ ਜੰਮੀ ਪਈ ਹੈ। ਦੱਸ, ਬਰਫ਼ ਦੇ ਗੋਲੇ ਬਣਾਏਗਾ ਤੂੰ? ਅੱਛਾ, ਖੇਡੇਗਾ? ਡਰ ਤਾਂ ਨਹੀਂ ਲੱਗਦਾ ਤੈਨੂੰ? ਡਰ ਚੱਲ ਚੱਲ ਵੀ ਮਿੱਤਰ ਪਿਆਰੇ। ਬੱਚਿਆਂ ਦਾ, ਬੱਚਿਆਂ ਬਜ਼ੁਰਗਾਂ ਲਈ ਮਤਲਬ ਮੋਸਟਲੀ ਤਾਂ ਜ਼ਿਆਦਾਤਰ ਇਹਦਾ ਸਮਾਨ ਹੀ ਲੈ ਕੇ ਆਉਂਦੇ ਨੇ। ਇਹ ਲੈਂਦੇ ਨੇ ਬਾਈ ਸੌ ਰੁਪਈਆ, ਦੋ ਹਜ਼ਾਰ ਰੁਪਏ ਚ ਮੰਨੇ ਜਾਂਦੇ ਨੇ, ਦੋ ਹਜ਼ਾਰ ਰੁਪਏ, ਪੱਚੀ ਸੌ, ਇੱਦਾਂ ਵਜਨ ਦੇ ਹਿਸਾਬ ਨਾਲ ਇਹਨਾਂ ਦਾ ਅਲੱਗ-ਅਲੱਗ ਰੇਟ ਆ। ਇਹ ਜ਼ਿਆਦਾਤਰ ਬੱਚਿਆਂ ਨੂੰ ਲੈ ਕੇ ਜਾਂਦੇ ਨੇ ਸਮਾਨ ਤੇ ਬੱਚੇ। ਬੰਦੇ ਸਵੇਰੇ ਸਵੇਰੇ ਸਹਿਜਰੇ ਚਾਰ ਵਜੇ trek ਸ਼ੁਰੂ ਕਰ ਦਿੰਦੇ ਨੇ ਤਾਂ ਕਿ ਉਹਨਾਂ ਦਾ ਸਾਢੇ ਨੌ ਵਾਲੀ ਅਰਦਾਸ ਦੇ ਵਿੱਚ ਸ਼ਾਮਲ ਹੋ ਜਾਣ ਜਲਦੀ। ਤੇ ਕਈ ਮੇਰੇ ਵੀਰ ਸੱਤ ਵਜੇ ਸਟਾਰਟ ਕਰ ਲੈਂਦੇ ਨੇ, ਅੱਠ ਵਜੇ ਸਟਾਰਟ ਕਰ ਲੈਂਦੇ ਨੇ, ਤੁਰਦੇ ਨੇ। ਤੇ ਬੈ ਦੋਨੇ ਟਾਈਮ ਵਧੀਆ ਨੇ, ਸਾਢੇ ਨੌ ਵਾਲਾ ਟਾਈਮ ਵੀ ਵਧੀਆ ਤੇ ਸਾਢੇ ਬਾਰਾਂ ਅਰਦਾਸ ਵਾਲਾ ਵੀ ਵਧੀਆ ਟਾਈਮ ਆ। ਮੌਸਮ ਉਸ ਟਾਈਮ ਵਧੀਆ ਹੁੰਦਾ ਗਾ। ਮੌਸਮ ਤਾਂ ਖੈਰ ਵਧੀਆ ਹੀ ਰਹਿੰਦਾ ਇੱਥੇ, ਕਿਉਂਕਿ ਟੈਂਪਰੇਚਰ ਉੱਪਰ ਜਾ ਕੇ ਤਾਂ ਆਕਸੀਜਨ ਲੈਵਲ ਘਟ ਹੀ ਜਾਂਦਾ ਗਾ। ਮਾਊਂਟ ਐਵਰੈਸਟ ਜਿਹੜੀ ਚੋਟੀ ਹੈ ਨਾ, hemkunt ਸਾਹਿਬ ਉਹਦਾ ਹਾਫ ਆ ਇੱਕ ਤਰ੍ਹਾਂ ਦਾ। ਅਠਾਸੀ ਸੌ ਕੁਛ ਬਣਦੀ ਹੈ ਮਾਊਂਟ ਐਵਰੈਸਟ ਚੋਟੀ ਮੀਟਰ ਦੇ ਹਿਸਾਬ ਨਾਲ, ਤੇ ਇੱਥੇ ਚੁਤਾਲੀ ਸੌ ਬਣਦਾ ਉਸ ਹਿਸਾਬ ਨਾਲ। ਥੋੜ੍ਹੇ ਜਿਹਾ ਉੱਪਰ ਜਾਈ ਜਾਂਦਾ, ਸਮਾਨ ਮਹਿੰਗਾ ਹੋਈ ਜਾਂਦਾ। ਪਾਣੀ ਦੀ ਬੋਤਲ ਵੀ ਇੱਥੇ ਅੱਸੀ ਤੋਂ ਸੌ ਰੁਪਏ ਦੀ ਮਿਲਦੀ ਆ, ਤੇ ਖਾਣ ਪੀਣ ਵਾਲਾ ਮੈਗੀ ਮੂਗੀ ਦਾ ਸਮਾਨ ਤਾਂ ਬਹੁਤ ਮਹਿੰਗਾ ਮਿਲਦਾ। ਜਿਹੜੀ ਇੱਥੇ ਆਮ ਵੀਹ ਰੁਪਏ ਦੀ ਸਟਿੰਗ ਹੁੰਦੀ ਹੈ, ਉੱਪਰ ਜਾ ਕੇ ਚਾਲੀ ਤੋਂ ਪੰਜਾਹ ਸੱਠ ਰੁਪਏ ਦੀ ਮਿਲ ਜਾਂਦੀ ਹੈ। ਥੋੜ੍ਹਾ ਥੋੜ੍ਹਾ ਪਾਣੀ ਪੀ ਚਲੋ ਘੁੱਟਾ ਘੁੱਟੀ, ਜ਼ਿਆਦਾ ਪਾਣੀ ਰੱਜ ਕੇ ਨਾ ਪੀਓ, ਇਹਦੇ ਨਾਲ ਔਖਾ ਹੁੰਦਾ ਗਾ ਬਾਅਦ ਵਿੱਚ, ਸਾਹ ਲੈਣ 'ਚ ਬਹੁਤ ਦਿੱਕਤ ਹੁੰਦੀ ਹੈ। ਥੋੜ੍ਹਾ ਥੋੜ੍ਹਾ ਪਾਣੀ ਪੀ ਚਲੋ, ਮੂੰਹ ਗਿੱਲਾ ਕਰੀ ਚਲੋ ਤੇ ਆਰਾਮ ਨਾਲ ਚੜ੍ਹਦੇ ਚੱਲੋ। ਕਈ ਮੇਰੇ ਵੀਰ ਤਾਂ ਗਲੂਕੋਨ ਡੀ ਅਲੱਗ-ਅਲੱਗ ਤਰ੍ਹਾਂ ਦੀ ਲਿਆਉਂਦੇ ਨੇ। ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਵੀ ਗਲੂਕੋਨ ਡੀ ਨਾਰਮਲੀ ਲੈ ਕੇ ਆਓ।
ਹਾਂ, ਉਹ ਲੈ ਕੇ ਆਓ ਸੰਤਰੀ ਰੰਗੀ ਜੀ ਭਾਈ।
ਸੰਤਰੀ ਰੰਗੇ ਔਖਾ ਕਰਦੀ ਆ, ਉਹਦੇ ਨਾਲ ਜਿੰਨ ਜਿੰਨੀ ਵਾਰੀ ਉਹ ਪੀਣਗੇ ਉਨੀ ਵਾਰੀ ਤੇਹ ਵੱਧ ਲੱਗਦੀ ਆ, ਕਿਉਂਕਿ ਜਾਂ ਥੋੜ੍ਹੀਆਂ ਮਿੱਠੀਆਂ ਚੀਜ਼ਾਂ ਜਿਵੇਂ ਖਜੂਰਾਂ ਵਗੈਰਾ ਜਾਂ ਵਿਟਾਮਿਨ ਸੀ ਵਾਲੇ ਗੋਲੀਆਂ ਵਗੈਰਾ, ਉਹ ਚੀਜ਼ ਜ਼ਰੂਰ ਲੈ ਕੇ ਆਓ, ਉਹਦੇ ਨਾਲ ਦਮ ਨਹੀਂ ਚੜ੍ਹਦਾ, ਐਨਰਜੀ ਮੇਨਟੇਨ ਰਹਿੰਦੀ ਆ ਐਨਰਜੀ। ਘੋੜੇ ਵਾਲੇ ਮੇਰੇ ਵੀਰ ਧੱਕਾ ਬਹੁਤ ਕਰਦੇ, ਘੋੜੇ ਨਾਲ ਖਿੱਚ ਖਿੱਚ ਕੇ ਲੈ ਕੇ ਆਉਂਦੇ ਆ, ਮਾਰਦੇ ਬਹੁਤ ਨੇ ਇਹਨਾਂ ਨੂੰ। ਪਾਣੀ ਪੂਣੀ ਘੱਟ ਹੀ ਪਿਆਉਂਦੇ ਇਹ, ਜੇ ਤਾਂ ਇਹਨਾਂ ਦਾ ਸੀਜ਼ਨ ਚੱਲਦਾ ਹੋਵੇ ਤਾਂ ਧੱਕਾ ਬਹੁਤ ਨਿਆਰੀ ਕਰਦੇ ਇਹ।
ਕਈ ਮੇਰੇ ਵੀਰ ਪਰੌਂਠੇ ਵਗੈਰਾ ਖਾ ਲੈਂਦੇ ਨੇ treking ਟਾਈਮ, ਉਹ ਰਸਤੇ ਫਿਰ ਔਖਾ ਕਰਦਾ, ਕਈਆਂ ਨੂੰ ਉਲਟੀਆਂ ਵਗੈਰਾ ਲੱਗ ਜਾਂਦੀਆਂ ਨੇ ਜਾਂ ਫਾਸਟ ਫੂਡ ਜ਼ਿਆਦਾ ਖਾ ਲੈਂਦੇ ਨੇ। ਫਾਸਟ ਫੂਡ ਤਾਂ ਅਸੀਂ ਵੀ ਖਾਂਦੇ ਸੀ, ਪਰ ਉਹ ਦੋ ਤਿੰਨ ਮਹੀਨੇ ਹੋ ਗਏ ਹੁਣ ਛੱਡਿਆ ਹੈਗਾ, ਮਤਲਬ ਕਦੇ ਕਦੇ। ਔਰ ਇਹ ਚੀਜ਼ ਦਾ ਫਾਇਦਾ ਹੀ ਆਪਾਂ ਨੂੰ, ਸਾਹ ਨਹੀਂ ਚੜ੍ਹਦਾ। ਗੁਰਬਾਣੀ ਕੀਰਤਨ ਦੀ ਆਵਾਜ਼ ਇੱਥੋਂ ਸ਼ੁਰੂ ਸੁਣਨ ਲੱਗ ਗਈ, ਮਤਲਬ ਇੱਥੋਂ ਹੋਊਗਾ ਦੋ ਢਾਈ ਕਿਲੋਮੀਟਰ ਬਸ। ਉੱਪਰੋਂ ਆਵਾਜ਼ ਆ ਰਹੀ ਆ ਤੇ ਗਲੇਸ਼ੀਅਰ ਸ਼ੁਰੂ ਹੋਣ ਵਾਲੇ ਨੇ। ਆ ਜਿਹੜਾ trek ਦੇਖ ਰਹੇ ਹੋ, ਇੱਥੋਂ ਇਹ ਡੇਢ ਦੋ ਕਿਲੋਮੀਟਰ, ਪੌਣੇ ਦੋ ਕਿਲੋਮੀਟਰ ਵਾਂਗੂ ਪਿਆ ਗਾ ਤੇ ਉਹ ਸਾਹਮਣੇ gurudwara ਸਾਹਿਬ hemkunt ਸਾਹਿਬ। ਇੱਥੋਂ ਥੋੜ੍ਹੇ ਜਿਹੇ ਟੇਢੇ ਮੇਢੇ ਗੁੱਗੀ ਜਾਉਣ, ਕੋਈ ਨਹੀਂ ਗੁੱਗੀ, ਮਿਲਦੇ ਆਪਾਂ ਅੱਗੇ। ਤੇ ਇੱਥੋਂ ਸ਼ਾਰਟਕਟ ਵੀ ਜਾਂਦੇ ਨੇ ਤੇ ਕ੍ਰਾਸ ਵੀ ਬਾਹਲੇ ਪੈਂਦੇ ਨੇ। ਵਿੱਚ ਬੰਦੇ ਸ਼ਾਰਟਕਟ ਲੈ ਲੈਂਦੇ ਨੇ, ਪਰ ਸ਼ਾਰਟਕਟ ਦੇਖ ਕੇ ਲੈਣਾ ਪੈਂਦਾ ਵੀ ਸ਼ਾਰਟਕਟ ਲੈਣ ਦਾ ਫਾਇਦਾ ਨਹੀਂ। ਕਈ ਵਾਰੀ ਬੰਦਾ ਉੱਪਰ ਗਿਰ ਗਿਆ, ਉਹ ਸਾਰਿਆਂ ਨੂੰ ਲੈ ਕੇ ਆਊਗਾ ਨਾਲ। ਬਰਫ਼ ਦੀਆਂ ਤਹਿਾਂ ਬਣੀਆਂ ਪਈਆਂ ਨੇ ਉੱਪਰ ਵਾਲੇ ਪਾਸੇ, ਠੰਡੀ ਠੰਡੀ ਹਵਾ ਚੱਲ ਰਹੀ ਆ। ਮੈਂ ਤਾਂ ਕੋਟ ਲਾਤਾ ਸੀਗਾ ਤੇ ਨੌਜਵਾਨਾਂ ਨੇ ਕੋਟ ਨਹੀਂ ਲਾਇਆ। ਉੱਪਰ ਜਾ ਕੇ ਕੋਟ ਪਾਉਣੇ ਦੁਬਾਰਾ, ਕਿਉਂਕਿ ਠੰਡ ਹੋਣ ਲੱਗ ਗਈ, ਗਲੇਸ਼ੀਅਰ ਆਉਣ ਲੱਗ ਗਏ, ਠੰਡ ਹੋਣ ਲੱਗ ਗਈ। ਹੁਣ ਸ਼ਾਰਟਕਟ ਅਸੀਂ ਲੈਤਾ ਸੀਗਾ, ਸ਼ਾਰਟਕਟ ਨਾਲ ਥੋੜ੍ਹੀ ਜਿਹੀ ਬਾਟੀ ਸੀ, ਜ਼ਿਆਦਾ ਨਹੀਂ। ਜੇ ਉੱਧਰ ਦੀ ਆਉਂਦੀ ਉੱਪਰ ਦੀ ਉਹ ਕ੍ਰਾਸ ਬੜਾ ਪੈਣਾ ਸੀਗਾ, ਲੰਬੀ ਵਾਟ ਪੈ ਜਾਣੀ ਸੀ। ਇੱਧਰ ਦੀ ਸਾਰੇ ਬੰਦੇ ਇੱਧਰ ਦੀ ਆ ਜਾਂਦੇ ਨੇ, ਵਧੀਆ ਰਾਹ ਬਣਾ ਲਿਆ, ਇੱਥੇ ਦੀ ਬੰਦਾ ਆ ਜਾਂਦਾ ਆਰਾਮ ਨਾਲ। ਫਿਰ ਇੱਥੋਂ ਸਟਾਰਟ ਹੋ ਗਿਆ ਤੇ ਬਰਫ਼ ਹੀ ਬਰਫ਼ ਆ ਚਾਰੇ ਪਾਸੇ, ਬਰਫ਼ ਬਹੁਤ ਪਈ ਹੋਈ ਆ। ਤੇ ਇੱਥੋਂ ਹੁਣ ਬੂਟ ਪਾ ਕੇ ਅੱਗੇ ਚੱਲਦੇ ਆਪਾਂ। ਇੱਧਰ ਦੀ ਆ ਬਾਹਲੀ ਬਾਟ ਆ, ਇੱਥੋਂ ਕ੍ਰਾਸ ਪੈ ਕੇ ਉੱਪਰ ਦੀ, ਉੱਪਰ ਦੀ ਜਾ ਕੇ ਸਿੱਧਾ ਬਰਫਾਂ ਵਿੱਚ ਜੀ, ਤੇ ਬਰਫਾਂ ਤੋਂ ਉੱਪਰ gurudwara ਸਾਹਿਬ। ਗਲੇਸ਼ੀਅਰ ਆਪਾਂ ਪਹੁੰਚ ਚੁੱਕੇ ਹਾਂ ਤੇ ਚਾਰੇ ਪਾਸੇ ਬਰਫ਼ ਹੀ ਬਰਫ਼। ਮਾੜੀ ਜਿਹੀ ਲਾਪਰਵਾਹੀ ਇੱਥੇ ਜਾਨ ਦਾ ਖਤਰਾ ਬਣ ਸਕਦੀ ਆ ਤੇ ਪੂਰਾ ਧਿਆਨ ਨਾਲ ਪੈਰ ਧਰਨਾ ਪੈਂਦਾ, ਕਿਉਂਕਿ ਬਰਫ਼ ਦਾ ਕੋਈ ਪਤਾ ਨਹੀਂ ਕਦੋਂ ਪਿਘਲ ਜੇ, ਹੈ ਤਾਂ ਪੂਰਾ ਖਤਰਾ ਹੀ ਹੁੰਦਾ ਇਸ ਜਗ੍ਹਾ ਤੇ।
ਪੈੜਾਂ ਬਣਾਈਆਂ ਪਈਆਂ ਨੇ ਤੇ ਪੈਰ ਬਹੁਤ ਕੰਟਰੋਲ ਨਾਲ ਰੱਖਣਾ ਪੈਂਦਾ, ਕਿਉਂਕਿ ਜੇ ਇੱਧਰੋਂ ਪੈਰ ਤਿਲਕ ਗਿਆ ਤਾਂ ਸਿੱਧਾ ਥੱਲੇ ਜਾਵਾਂਗੇ, ਹੋਰ ਕੋਈ ਰਸਤਾ ਹੈ ਨਹੀਂਗਾ। ਸਿੱਧਾ ਥੱਲੇ ਜਾਵਾਂਗੇ, ਚਾਰੇ ਪਾਸੇ ਬਰਫ਼ ਹੀ ਬਰਫ਼ ਆ। ਦੇਖੋ ਜੀ, ਬਰਫ਼ ਹੀ ਬਰਫ਼। ਮੌਸਮ ਮੀਂਹ ਦਾ ਹੈਗਾ ਪੂਰਾ ਤੇ ਮਤਲਬ ਇੱਥੇ ਬਰਫ਼ ਪੈਣੀ ਹੈਗੀ। ਤੇ ਸੰਗਤਾਂ ਨੂੰ ਕਹਿੰਦੇ ਬੇਨਤੀ ਆ ਵੀ ਜਲਦੀ ਜਲਦੀ ਪਹੁੰਚੋ, ਦਰਸ਼ਨ ਕਰਕੇ ਵਾਪਸ ਹੋ ਜਾਓ। ਸਾਢੇ ਕੁ ਚਾਰ ਮਤਲਬ ਚਾਰ ਚਾਰ ਕੁ ਕਿਲੋਮੀਟਰ ਬਾਅਦ ਦੋ ਰਸਤੇ ਬਣ ਜਾਂਦੇ ਨੇ। ਇੱਕ ਆਹ ਰਸਤਾ ਪੌੜੀਆਂ ਵਾਲਾ, ਇਹ ਪੌੜੀਆਂ ਵਾਲਾ ਥੋੜ੍ਹਾ ਔਖਾ ਗਾ, ਤੇ ਇੱਕ ਉਹ ਉੱਧਰ ਦੀ ਰਸਤਾ ਜਾਂਦਾ, ਉੱਧਰ ਇਹ ਦੋ ਕਿਲੋਮੀਟਰ ਪੈਂਦਾ ਤੇ ਇੱਧਰ ਪੌੜੀਆਂ ਤੇ ਕਿਲੋਮੀਟਰ ਪੈਂਦਾ। ਇਹ ਗਿਆਰਾਂ ਸੌ ਦੇ ਲਗਭਗ ਪੌੜੀਆਂ ਨੇ, ਔਖਾ ਰਸਤਾ ਹੈ ਥੋੜ੍ਹਾ ਜਿਹਾ।
ਸੇਵਕ ਮਨ ਪ੍ਰਤੀਤ, ਠਾਕੁਰ ਕੇ ਸੇਵਕ ਕੀ ਨਿਰਮਲ ਰੀਤ। ਠਾਕੁਰ ਕਾ ਸੇਵਕ ਜਾਣੈ ਸੰਗ, ਪ੍ਰਭ ਕਾ ਸੇਵਕ ਨਾਮ ਕੇ ਰੰਗ। ਸੇਵਕ ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾ ਸਾ ਸਮਾਰੈ। ਆਪਣੇ ਜਨ ਕਾ ਪਰਦਾ।
ਇਹ ਇਮਾਰਤ ਦੇਖ ਰਹੇ ਹੋ, ਇਹ ਉੱਨੀ ਸੌ ਪੈਂਹਠ ਦੀ ਬਣੀ ਹੋਈ ਆ। ਜਿਹੜਾ ਇੱਥੇ ਪਹਿਲਾਂ ਇਮਾਰਤ ਹੁੰਦੀ ਸੀ ਉਹ ਦਸ ਬਾਈ ਦਸ ਦਾ ਕਮਰਾ ਹੁੰਦਾ ਸੀਗਾ, ਜਿਹੜਾ ਭਾਈ ਸੋਹਣ ਸਿੰਘ ਨੇ, ਜਿਹੜੇ ਆਰਮੀ ਵਾਲੇ ਹੁੰਦੇ ਸੀ, ਉਹਨਾਂ ਨੇ ਸੇਵਾ ਲਾਈ ਸੀ ਉੱਨੀ ਸੌ ਚੌਂਤੀ ਦੇ ਵਿੱਚ। ਦਸ ਬਾਈ ਦਸ ਦਾ ਕਮਰਾ ਬਣਿਆ ਸੀਗਾ। ਉਸ ਤੋਂ ਬਾਅਦ ਇਹ ਉੱਨੀ ਸੌ ਪੈਂਹਠ ਦੇ ਵਿੱਚ ਬਣਿਆ ਸੀਗਾ। ਇਹ ਜਿਹੜੀ ਇਮਾਰਤ ਆ, ਇਹ ਸਾਰਾ ਮੌਸਮ ਸਹਾਰਨ ਵਾਸਤੇ ਬਣੀ ਹੋਈ ਹੈ, ਠੰਡ ਗਰਮੀ ਲਈ। ਮਤਲਬ ਗਰਮੀ ਤਾਂ ਇੱਥੇ ਪੈਂਦੀ ਵੀ ਨਹੀਂ, ਜ਼ਿਆਦਾਤਰ ਠੰਡ ਹੀ ਹੁੰਦੀ ਆ। ਉੱਨੀ ਸੌ ਬਵੰਜਾ ਦੇ ਵਿੱਚ ਪਹਿਲਾ ਜਥਾ ਆਇਆ ਸੀ gurudwara ਸ੍ਰੀ hemkunt ਸਾਹਿਬ ਦੇ ਦਰਸ਼ਨ ਕਰਨ ਲਈ। gurudwara ਸ੍ਰੀ hemkunt ਸਾਹਿਬ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੇ ਇੱਧਰ ਇਸ਼ਨਾਨ ਕਰ, ਇਹ ਉੱਪਰ ਹੈਗਾ ਗਲੇਸ਼ੀਅਰ।
ਭਾਵੇਂ ਦੋ ਹੀ ਲੱਗਣ, ਆਰਾਮ ਨਾਲ ਕਰਨੇ।
ਇੱਧਰ ਤੁਸੀਂ ਜੋੜਾ ਘਰ ਜਮ੍ਹਾਂ ਕਰਾ ਸਕਦੇ ਹੋ ਤਾਂ ਬੈਗ ਵਗੈਰਾ ਰੱਖ ਕੇ ਤੇ ਆਪਣਾ ਇਸ਼ਨਾਨ ਕਰ ਸਕਦੇ ਹੋ ਆਰਾਮ ਨਾਲ। ਐਤਕੀ ਇਸ ਵਾਰ ਥੋੜ੍ਹਾ ਜਿਹਾ ਸੰਗਤਾਂ ਦਾ ਰਸ਼ ਹੈਗਾ ਜ਼ਿਆਦਾ। ਖਿਚੜੀ ਤੇ ਚਾਹ ਦਾ ਲੰਗਰ, ਸੰਗਤਾਂ ਦੂਰੋਂ ਦੂਰੋਂ ਆਈਆਂ ਹੋਈਆਂ ਨੇ।
ਬਰਫ਼ ਹੀ ਬਰਫ਼ ਜੰਮੀ ਹੋਈ ਸਰੋਵਰ ਦੇ ਵਿੱਚ, ਨਿਰਾ ਬਰਫ਼। ਉੱਪਰੋਂ ਧਿਆਨ ਨਾਲ ਦੇਖੀਏ, ਉੱਪਰੋਂ ਇਹ ਨਾ ਸੱਤ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਆਪਣੇ। ਜਿਹੜੇ ਸੱਤ ਨਿਸ਼ਾਨ ਲੱਗੇ ਹੋਏ ਨੇ, ਉਹ ਇੰਡੀਅਨ ਆਰਮੀ ਉਹਦੀ ਰੱਖਿਆ ਕਰਦੇ ਆ, ਮਤਲਬ ਇੰਡੀਅਨ ਆਰਮੀ ਉਹਨੂੰ ਚੜਾਉਂਦੀ ਆ, ਉਹਨਾਂ ਨੂੰ ਹੀ ਲਾਹੁੰਦੀ ਆ। ਤੇ ਬੱਦਲਵਾਈ ਕਰਕੇ, ਥੋੜ੍ਹੀ ਧੁੰਦ ਲੱਗ ਕਰਕੇ ਨਾ ਉਹ ਨਿਸ਼ਾਨ ਸਾਹਿਬ ਦਿਖ ਨਹੀਂ ਰਹੇ। ਇਹਨਾਂ ਸਾਰੇ ਪਹਾੜਾਂ ਦੇ ਵਿੱਚ ਉਹ ਸੱਤ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਇਹਨਾਂ ਦੀ ਇੰਡੀਅਨ ਆਰਮੀ ਦੇਖਭਾਲ ਕਰਦੀ ਆ। ਜਹਾਜ਼ ਨਾਲ ਨਹੀਂ ਸਾਰਾ, ਹੈਲੀਕਾਪਟਰ ਨਾਲ ਨਹੀਂ ਸਾਰਾ ਸਮਾਨ ਵਗੈਰਾ ਜਾਂਦਾ ਉੱਪਰ। ਇਹ ਬੈਕ ਸਾਈਡ gurudwara ਸਾਹਿਬ ਦੀ। ਟੈਂਪਰੇਚਰ ਦੀ ਜੇ ਆਪਾਂ ਗੱਲ ਕਰੀਏ ਤਾਂ ਟੈਂਪਰੇਚਰ ਇੱਥੇ ਮਾਈਨਸ ਦੋ ਡਿਗਰੀ ਹੋ ਸਕਦਾ ਅੰਦਾਜ਼ਾ, ਕਿਉਂਕਿ ਨਾਰਮਲੀ ਮਾਈਨਸ ਦੋ ਡਿਗਰੀ ਟੈਂਪਰੇਚਰ ਹੁੰਦਾ ਗਾ। ਤੇ ਬਰਫ਼ ਬਰਫ਼ ਦੇਖ ਕੇ ਤਾਂ ਲੱਗਦਾ ਵੀ ਘੱਟ ਹੀ ਹੋਊਗਾ, ਬਹੁਤ ਇਹਦੇ ਵੀ ਘੱਟ ਹੋ ਸਕਦਾ ਟੈਂਪਰੇਚਰ। ਨਾਰਮਲੀ ਇੱਥੇ ਜਿਹੜਾ ਆਮ ਰਹਿੰਦਾ ਗਾ ਗੋਬਿੰਦਧਾਮ ਤੇ, ਉਹ ਸੱਤ ਡਿਗਰੀ, ਅੱਠ ਡਿਗਰੀ ਇੱਦਾਂ ਦਾ। ਸੰਗਤਾਂ ਕਰਕੇ ਅਰਦਾਸ ਤੋਂ ਬਾਅਦ ਇੱਥੇ ਰੁਕਣ ਨਹੀਂ ਦਿੱਤਾ ਜਾਂਦਾ ਤੇ ਨਾਲ ਦੀ ਨਾਲ ਆਪਾਂ ਨੂੰ ਵਾਪਸ ਜਾਣਾ ਪੈਂਦਾ ਗੋਬਿੰਦਧਾਮ ਵੱਲ, ਕਿਉਂਕਿ ਇਕੱਠ ਥੋੜ੍ਹਾ ਜ਼ਿਆਦਾ ਹੋ ਜਾਂਦਾ ਤੇ ਵਾਪਸੀ ਵੱਲ ਤੁਰਨਾ ਪੈਂਦਾ ਗਾ। hemkunt ਸਾਹਿਬ ਤੋਂ ਪਾਲੇ ਆਪਾਂ ਚੱਲੇ ਤੇ ਇੱਥੋਂ ਹੁਣ ਮੀਂਹ ਥੋੜ੍ਹਾ ਥੋੜ੍ਹਾ ਮਿਨੀ ਮਿਨੀ ਬਾਰਿਸ਼ ਜੀ ਹੋਣੀ ਸਟਾਰਟ ਹੋ ਗਈ, ਮੀਂਹ ਆਊਗਾ। ਤੇ ਰੇਨੀਕੋਟ ਵਗੈਰਾ ਆਪਣੇ ਕੰਪਲੀਟ ਆ, ਬੈਗ ਦੇ ਉੱਪਰ ਵੀ ਰੇਨੀਕੋਟ ਆ ਤੇ ਬੈਕ ਕਵਰ ਵੀ ਹੈਗਾ ਤੇ ਨਾਲ ਪ੍ਰੀਤ ਇਹਦੇ ਨਾਲ ਵੀ ਰੇਨੀਕੋਟ ਆ, ਸਾਰਿਆਂ ਨੇ ਰੇਨੀਕੋਟ ਪਾਇਆ ਹੋਇਆ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਕਦੋਂ ਜ਼ਿਆਦਾ ਮੀਂਹ ਆ ਜਾਏ, ਤਾਂ ਕਰਕੇ।
ਪੂਰਨ ਕਰਾ ਗ੍ਰੰਥ ਤਤਕਾਲਾ, ਦੁਖ ਨਾ ਦਿਸੈ ਵਿਆਪਤ ਕੋਈ ਅੜਿੱਲ। ਮੋੜ ਚਿਤ ਲਾਏ ਚਤੁਰਤਾ ਆਵਈ।
ਅੱਜ ਨਹੀਂ ਡਰਦੇ ਪਤੰਦਰ, ਬਚ ਬਚ ਕੇ ਬਚ ਕੇ ਬਚ ਕੇ। ਜਦੋਂ ਯਾਤਰੀ ਆ ਰਹੇ ਨੇ ਨਾ, ਇੱਥੇ ਡੀ ਡੀ ਆਰ ਐਫ ਲੱਗੀ ਹੋਈ ਆ ਤੇ ਕਈ ਵਾਰ ਪੈਰ ਪੂਰ ਤਿਲਕ ਜਾਂਦਾ ਜਾਂ ਕਈ ਵਾਰ ਸੱਟ ਫੇਟ ਵੱਜੇ, ਬਹੁਤ ਬੰਦੇ ਰਿਸਕ ਲੈ ਲੈਂਦੇ ਨੇ, ਬਹੁਤ ਸੱਟ ਖਾਧੀ ਲੋਕਾਂ ਨੇ, ਤਾਂ ਉਹ ਰੈਸਕਿਊ ਟੀਮ ਲੱਗੀ ਹੋਈ ਆ, ਪੂਰਾ ਕੰਟਰੋਲ ਆ। ਜਿੰਨਾ ਟਾਈਮ ਚੜ੍ਹਾਈ ਦੇ ਟਾਈਮ ਪਹਾੜਾਂ 'ਤੇ ਚੜ੍ਹਨ ਨੂੰ ਲੱਗਦਾ, ਜ਼ੋਰ ਲੱਗਦਾ, ਮਤਲਬ ਉਹਨਾਂ ਤੋਂ ਥੋੜ੍ਹਾ ਜਿਹਾ ਘੱਟ ਜ਼ੋਰ ਲੱਗਦਾ ਉਤਰਨ ਵੇਲੇ। ਮਤਲਬ ਬੂਟ ਵਧੀਆ ਹੋਣੇ ਚਾਹੀਦੇ ਨੇ ਤੇ ਲੱਤਾਂ 'ਤੇ ਪੂਰਾ ਕੰਟਰੋਲ ਕਰਨਾ ਪੈਂਦਾ। ਕਈ ਵਾਰੀ ਤਾਂ ਜਿਵੇਂ ਆਹ ਛੋਟੇ ਛੋਟੇ ਪੱਥਰ ਨੇ ਇੱਦਾਂ ਇੱਦਾਂ, ਇਹਨਾਂ ਤੋਂ ਤੁਰਨਾ ਬਹੁਤ ਔਖਾ ਹੁੰਦਾ, ਫੱਟੀਆਂ ਦੁਖਣ ਲੱਗ ਜਾਂਦੀਆਂ ਨੇ ਆਉਂਦੇ ਟਾਈਮ। ਤੇ ਕਈ ਵਾਰ ਤਾਂ ਮੁੰਡੇ ਨਾਲ ਦੇ ਦੇਖੇ ਨੇ, ਉਹ ਫਿਸਲ ਵੀ ਗਏ, ਉਹਨਾਂ ਦਾ ਕੰਟਰੋਲ ਨਹੀਂ ਹੋਇਆ, ਫਿਸਲ ਗਏ। ਮੀਂਹ ਪਿਆ ਕਰਕੇ ਇੱਥੇ ਥੋੜ੍ਹਾ ਜਿਹਾ ਮੀਂਹ ਹੈ ਨਹੀਂ ਗਾ, ਪਿੱਛੇ ਮੀਂਹ ਸੀਗਾ ਤੇ ਉਹ ਤਿਲਕ ਗਏ। ਜ਼ੋਰ ਓਨਾ ਕੁ ਲੱਗਦਾ, ਬਸ ਐਂ ਵੀ ਟਾਈਮ ਦੀ ਬਚਤ ਹੋ ਜਾਂਦੀ ਇਹਦੇ ਨਾਲ, ਵਾਪਸੀ ਟਾਈਮ ਦਮ ਨਹੀਂ ਚੜ੍ਹਦਾ ਬਸ।
ਫਾਰਸੀ ਦੀ ਇੱਕ ਕਹਾਵਤ ਆ, ਕਹਿੰਦੇ ਜਿਹੜਾ ਘੋੜਾ ਸਭ ਤੋਂ ਵੱਧ ਭਾਰ ਢੋਂਦਾ ਹੁੰਦਾ, ਕੁੱਟ ਵੀ ਉਹਦੇ ਪੈਂਦੀ ਹੁੰਦੀ ਆ। ਇਹ ਹਾਲ ਇਹਨਾਂ ਦਾ, ਜਾਨਵਰਾਂ ਦਾ ਵਿਚਾਰਿਆਂ ਦਾ। ਨੈਟਵਰਕ ਦੀ ਆਪਾਂ ਜੇ ਗੱਲ ਕਰੀਏ ਤਾਂ ਨੈਟਵਰਕ ਜੀਓ ਤੇ ਏਅਰਟੈਲ ਦਾ ਥੋੜਾ ਘੱਟ ਆਉਂਦਾ ਗਾ ਗੋਬਿੰਦ ਘਾਟ ਤੇ gobinddham ਦੇ ਵਿੱਚ। ਤੇ ਉੱਪਰ ਜਦੋਂ ਆਪਾਂ ਸ੍ਰੀ hemkunt_sahib ਜਾਂਦੇ ਹਾਂ, ਉੱਪਰ ਥੋੜਾ ਉੱਥੇ ਵਧੀਆ ਕਾਲਿੰਗ ਆ ਜਾਂਦੀ ਆ, ਮਤਲਬ ਵੋਇਸ ਕਲੀਅਰ ਨਹੀਂ ਆਉਂਦੀ ਉੱਥੇ, ਵੋਇਸ ਦੀ ਦਿੱਕਤ ਆਉਂਦੀ ਆ। ਤੇ B S N L network ਬਹੁਤ ਵਧੀਆ ਆਉਂਦਾ ਗਾ ਉੱਪਰ, ਇੱਥੇ ਥੋੜੀ ਨੈਟਵਰਕ ਦੀ ਪ੍ਰੋਬਲਮ ਹੈਗੀ ਆ ਜੀਓ ਦੀ ਵੀ। ਫੁੱਲਾਂ ਦੀ ਘਾਟੀ ਇੱਥੋਂ ਹੈਗੀ ਆ ਚਾਰ ਕਿਲੋਮੀਟਰ, ਉਹ ਵਾਲਾ ਰਸਤਾ ਜਾਂਦਾ ਫੁੱਲਾਂ ਦੀ ਘਾਟੀ ਵਾਲਾ। ਤੇ ਇੱਥੇ ਤਕਰੀਬਨ gobinddham ਤੋਂ ਇਹ ਕਿਲੋਮੀਟਰ ਦੇ ਪ- ਆਸ-ਪਾਸ ਹੀ ਆ ਬਸ। ਤੇ ਇੱਥੇ ਬਾਰਾਂ ਹਜ਼ਾਰ ਤਰ੍ਹਾਂ ਦੇ ਫੁੱਲ ਹੁੰਦੇ ਨੇ। ਤੇ ਇਹਦਾ ਬੈਸਟ ਟਾਈਮ ਹੀ ਹੁੰਦਾ ਗਾ ਅਗਸਤ ਦੇ ਵਿੱਚ, ਕਿਉਂਕਿ ਅਗਸਤ ਦੇ ਵਿੱਚ, ਅਗਸਤ ਸਤੰਬਰ ਦੇ ਵਿੱਚ ਉਦੋਂ ਵਧੀਆ ਰੁੱਤ ਹੁੰਦੀ ਹੈਗੀ ਤੇ ਉੱਥੇ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਹੁੰਦੀਆਂ ਫੁੱਲਾਂ ਦੀਆਂ, ਜਿਹੜੀਆਂ ਦੇਖਣ ਲਾਇਕ ਹੁੰਦੀਆਂ ਨੇ। ਲੋਕ ਸਪੈਸ਼ਲ ਇਹ ਫੁੱਲਾਂ ਦੀ ਘਾਟੀ ਦੇਖਣ ਆਉਂਦੇ ਨੇ। ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਖਤਮ ਤੇ ਕੱਲ ਨੂੰ ਆਪਾਂ ਚੱਲੇ ਪਾਵਾਂਗੇ ਗੋਬਿੰਦ ਘਾਟ ਵੱਲ ਦੁਬਾਰਾ।